ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ।
ਠੀਕ ਆ, ਓਕੇ, ਚੰਗਾ।
ਦੋਸਤੋ, ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਵਿਖਾਉਣੇ ਆ, ਛੋਟੇ ਜਿਹੇ ਭਾਅ, ਦੋ ਗੱਭਣ ਵਹਿੜਾ ਆ, ਤਾਜੀ ਸੂਈ ਸਵਾਈ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦਾ,
ਨਾਂ ਸਿਕੰਦਰ ਸਿੰਘ, ਪਿੰਡ ਢਲਵਾਲਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੇ।
7719725012।
ਅੱਜ ਤਾਂ ਨਿਖਰਿਆ ਫਿਰਦਾ।
ਆ ਗੁਰਪੁਰਬ ਚੱਲੀ ਜਾਂਦੇ ਨੇ ਗੜਬੜ ਦੇ ਬਾਅਦ।
ਠੀਕ ਹੈ, ਜਾਇਆ ਬਾਬੇ ਦੇ
ਹੋਰ ਮੱਥਾ ਟੇਕ ਆਈਦਾ।
ਜਲੇਬੀਆਂ ਜਲੂਬੀਆਂ ਛਕ ਜਾਂਦੀਆਂ
ਹਾਂ ਹਾਂ, ਤੈਨੂੰ ਵੀ ਖਵਾਉਣੇ ਆ, ਲਿਆਂਦੀਆਂ ਚਲੋ ਤੇ ਚਾਹ ਨਾ ਹੋਰ।
ਲਿਆਂਦੀਆਂ ਵਾ। ਸਹੀ ਹੈ, ਸਵਾਦ ਸੀਗਾ।
ਮੈਂ ਕਹਿੰਦਾ ਕਿਆ ਅੰਤ, ਗੁਰੂ ਘਰ ਦੀ ਚੀਜ਼ ਤਾਂ ਸਵਾਦ ਹੀ ਹੁੰਦੀ ਹੈ ਨਾ।
ਠੀਕ ਹੈ, ਹਾਂ ਇਹ ਵੀ ਗੱਲ ਸਹੀ ਹੈ।
ਹੋਰ ਇਹ ਦੂਜਾ ਸੂਆ ਸੂਈ ਹੈ ਜੀ, ਸਮਾਂ ਬਾਅਦ ਤੜਕੇ ਸੂਈ ਆ।
ਕਿੰਨਵਾਂ ਸੂਆ, ਸਮਾਂ?
ਜੇਰ ਜੂਰ ਡਨ, ਆਪਣੇ ਕੋਲ ਵੀਡੀਓ ਵੀ ਪਈ ਆ ਤੇ ਆਹ ਇੱਧਰ ਬੱਠਲ 'ਚ ਵੀ ਪਈ ਆ। ਜਿਹਨੂੰ 35 ਦੀ ਵੀਡੀਓ ਵੀ ਆਪਣੇ ਕੋਲੇ ਪਈ ਆ ਫਿਰ।
ਦੋਸਤੋ ਜੇਰ ਵਾਲੇ ਪਾਸੋਂ ਓਕੇ। ਅੱਛਾ, 35 ਦੀ ਵੀ
ਹਾਂ, ਵਿਖਾ ਵੀ ਦੇਣਾ, ਮੋਬਾਈਲ 'ਚ ਹੈਗੀ।
ਠੀਕ। ਨਹੀਂ ਨਹੀਂ, ਚੱਲ ਕੋਈ ਨਾ, ਅਗਲਾ ਵੇਖ ਲੂਗਾ।
ਇੱਕ ਮਿੰਟ, ਆਪਾਂ ਵਿਖਾ ਹੀ ਦਿੰਦੇ ਆ, ਕੋਈ ਨੀ।
ਹੋਰ ਕਿਸੇ ਦੇ ਆਂਢ ਗੁਆਂਢ ਚੋਂ ਤਾਂ ਨਹੀਂ ਕਿਤੇ ਬੱਠਲ ਚੱਕ ਲਿਆਂਦਾ?
ਲੈ ਐਂ ਕਿਵੇਂ ਚੱਕ ਲੈਂਦਾ, ਆਪਾਂ ਗਾਂ ਇਸੇ ਗਾਂ ਦੀ ਵੀਡੀਓ ਪੈਂਦੀ ਵਿਖਾਉਂਦੇ ਆ।
ਆ ਦੋਸਤੋ ਵੇਖ ਲਓ। ਸਹੀ ਹੈ। ਬਾਕੀ ਤੁਹਾਨੂੰ ਬਾਈ WhatsApp ਤੇ ਸੈਂਡ ਕਰ ਦੂੰ। ਥੋੜੀ ਜਿਹੀ ਚਮਕ ਸੂਰਜ ਜਿਹਾ ਪੈਂਦਾ, ਮਸਾਂ ਹੀ ਧੁੱਪ ਨਿਕਲੀ ਆ ਵਾਹਵਾਂ ਦਿਨਾਂ ਬਾਅਦ। ਕਿੰਨਵੇਂ ਸੂਏ ਸੂਈ ਆ?
ਦੂਜਾ ਸੂਆ ਜੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਮਾਲਕਾਂ ਦਾ ਆਪਣਾ ਤਾਂ 14-15 ਕਿਲੋ ਕਹਿੰਦੇ ਸਾਡੇ ਚੋਇਆ ਵਾ, ਸੀਲ ਠੰਡੀ ਬਥੇਰੀ ਹੈ।
ਪੂਰੀ ਸੀ।
ਮੈਂ ਕਹਿੰਦਾ ਧਾਰ ਧੂਰ ਵੀ ਪੂਰੀ ਸਿਰੇ।
ਹੋਰ ਨਾ ਬਾਲਟੀ ਗੁਆਂਢੀਆਂ ਦੇ ਘਰੇ ਮਾਰੇ।
ਨਹੀਂ ਨਹੀਂ ਨਹੀਂ, ਐਂ ਕਿ ਮਾਰੂ, ਅਗਲਾ ਚੋ ਕੇ ਲੈ ਕੇ ਜਾ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂ,
ਮਗਰ ਰਾਜਾ ਕਿ ਰਾਣੀ?
ਰਾਜਾ ਰਾਜਾ ਬੋਲੇ।
ਮਗਰ ਦੋਸਤੋ ਰਾਜਾ ਭੱਬੂ ਮੇਲਕਾ ਬਛੜਾ। ਦੂਜੇ ਸੂਏ ਸੂਈ ਆ, 14 ਕਿਲੋ ਦੁੱਧ 15 ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਦੂਜਾ ਸੂਆ ਦੋਸਤੋ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਹੈ, ਮੱਝਾਂ ਵਰਗਾ ਦੁੱਧ ਹੋਊ। 2-3 ਬਰੀਡਾਂ ਦਾ ਮਿਕਸ ਹੈ, ਵਿੱਚ ਰਾਠੀ ਦਾ ਵੀ ਟੱਚ ਹੈਗਾ। ਮੈਨੂੰ ਕਈ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਆਪਾਂ ਰਾਠੀ ਵਹਿੜ ਲੈਣੀ ਹੈ ਘਰੇ ਦੁੱਧ ਪੀਣ ਨੂੰ, ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ।
ਬਾਕੀ ਥਣ ਲੇਵਾ ਬਹੁਤ ਆ।
ਮੋਟੇ ਮੋਟੇ ਥਾਣ ਹੈ, ਚਾਰ ਹੀ ਥਾਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਹਵਾਨਾ ਵੀ ਸੋਹਣਾ ਵੱਡਾ, ਵਜਨ ਵੁਜਨ ਚੰਗਾ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ, ਮੱਝਾਂ ਵਰਗਾ ਦੁੱਧ ਹੋਊ, ਬੇਫਿਕਰ ਹੋ ਕੇ ਅਗਲਾ ਲੈ ਜੇ। ਨਾ ਤਾਂ ਇਹ ਕਰਮ ਵਾਲੀਆਂ ਠੰਡ ਬਣਾਉਂਦੀਆਂ ਬਾਹਲੀ, ਨਾ ਹੀ ਇਹ ਗਰਮੀ ਬਣਾਉਂਦੀਆਂ। ਹੁਣ ਤਾਂ ਠੰਡ ਆ ਚੱਲੀ ਹੈ, ਗਰਮੀ ਅੱਗੇ ਆ ਜਾਣੀ ਹੈ। ਤੇ ਗਰਮੀ ਰਹਿਤ ਵਹਿੜਾਂ ਤੇ ਭੋਰਾ ਠੰਡ ਨਹੀਂ ਮਨਾਉਂਦੀਆਂ ਤੇ ਮੱਝਾਂ ਵਰਗਾ ਦੁੱਧ ਹੋਊ, ਮੋਟੇ ਮੋਟੇ ਥਾਣ ਆ। ਜਿੰਨਾ ਥਾਣ ਚੰਗਾ ਹੋਊ, ਮੱਝ ਦਾ ਹੋਵੇ ਜਾਂ ਵਹਿੜ ਦਾ ਹੋਵੇ, ਤੇ ਉਨੀ ਚੰਗੀ ਚਵਾਈ ਹੁੰਦੀ ਹੈ। ਕੋਈ ਧਾਰਾਂ ਮਾਰ ਕੇ ਨਹੀਂ ਵੇਖੀਆਂ, ਚੁਆਈ ਦੀ ਮੇਰੀ ਗਾਰੰਟੀ ਆ, ਗੂਠੇ ਜਿੰਨੀ ਮੋਟੀ ਧਾਰ ਹੋਊ, ਜਾਇਜ਼ ਜਿਹਾ ਮੁੱਲ, ਛੋਟਾ ਜਿਹਾ, ਡਰਾ ਨਾ ਦੇਈਂ ਕਿਤੇ।
ਇਹਦਾ 33,500 ਰੁਪਏ।
33,500?
ਹਾਂ ਜਮਾਂ ਨਾ ਨਾ ਹੱਸਦਾ ਕਾਹਨੂੰ,
ਪੱਕੀ ਗੱਲ, ਹੱਸਦਾ ਤਾਂ ਨਹੀਂ ਕਿਤੇ? ਪਿੱਛੋਂ ਫਿਰ 1000 ਕ ਛੱਡ ਵੀ ਦੇਈਂ ਯਾਰ।
ਜਿਵੇਂ ਤੂੰ ਕਹੇਂਗਾ। ਚੱਲ ਕੋਈ ਨਹੀਂ, ਕਰ ਦਿਆਂ, ਕੋਈ ਨਹੀਂ ਮਾਨਤਾ ਨਹੀਂ, ਕੋਈ ਚੱਕਰ ਨਹੀਂ।
ਹਾਂ ਨਹੀਂ, 1000 ਕ ਛੱਡ ਦੇ, ਬਾਬੇ ਦੇ ਦੇਣਾ। 33,500 ਦੀ ਬਾਈ ਕਹਿੰਦਾ ਦੇ ਦੇਣੀ ਆ, 1000 ਵਿੱਚੋਂ ਬਾਈ ਛੱਡ ਦੂ, 32,500 ਦੀ ਲੈ ਦਿਓ, ਬੇਫਿਕਰ ਹੋ ਕੇ ਲੈ ਜਾਓ।
ਬਾਕੀ ਸੀਲ ਠੰਡੀ ਆਏ ਨਹੀਂ ਵੀ ਕੋਈ ਜਾਂ ਮਾਰੂ ਕਰੂਗੀ ਐਂ ਜ਼ਮੀਨ ਕੋਈ ਜੇ।
ਦੁੱਧ 14-15 ਕਿਲੋ ਪਿਆ ਜੀ, ਦੁੱਧ ਹੋਊ ਮੱਝ ਵਰਗਾ, 14-15 ਕਿਲੋ ਦੁੱਧ ਵਾਲੀ ਮੱਝ ਲੈਣੇ 1.25 ਲੱਖ ਦੀ ਆਉਂਦੀ ਆ। ਤੇ 32,500 ਦੀ ਤੁਹਾਨੂੰ 14-15 ਕਿਲੋ ਵਾਲੀ ਵੈੜ ਕਿਹਨੇ ਦੇਣੀ? ਕਿਸੇ ਨੇ ਨਹੀਂ ਦੇਣੀ। ਬਿਲਕੁਲ ਜਾਇਜ਼ ਮੁੱਲ। ਜੇ ਕਿਸੇ ਨੇ ਬਾਹਲੇ ਦੁੱਧ ਵਾਲੀ ਲੈਣੀ ਆ, ਡੈਰੀ ਦੁੱਧ ਪਾਉਣ ਨੂੰ ਲੈਣੀ ਆ, ਫਿਰ ਤਾਂ ਅਗਲਾ ਅਮਰੀਕਨ ਲੈ ਲੇ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਮੁੱਲ 32,500 ਦੀ ਦੇ ਦੇਣੀ ਆ। 32,500 ਦੀ ਤਾਂ ਅਗਲਾ ਫੰਡਰ ਮੱਝ ਨਹੀਂ ਦਿੰਦਾ, ਉਹ ਵੀ 45-50 ਹਜ਼ਾਰ ਦੀ ਵਿਕ ਜਾਂਦੀ ਹੈ। ਤੇ ਮੱਝਾਂ ਵਰਗਾ ਦੁੱਧ ਹੋਊ ਜਮਾਂ ਮਿੱਠਾ। 32,500 ਚੋਂ ਛੋੜ ਕਰ ਦੂ ਵੀਰ, ਕੋਈ ਗੱਲ ਨਹੀਂ। 2 ਨੰਬਰ ਤੇ ਆ ਜਾ।
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਚਿਰ ਦੀ?
ਇਹ ਹੈਗੀ ਆ 7 ਮਹੀਨਿਆਂ ਤੋਂ ਪਲੱਸ ਆ, 5-4 ਦਿਨ। ਇਹ ਆਪਣੇ ਤੋਂ ਗਈ ਸੀ।
ਚੈੱਕ ਪਾਸ ਆ?
ਹਾਂ, ਇਹਨੇ 14-15 ਕਿਲੋ ਦੁੱਧ ਦਿੱਤਾ ਸੀ ਪਹਿਲਾਂ ਨੇ।
ਅੱਛਾ,
ਹਾਂ, ਤੇ ਹੁਣ ਇਹ ਚੈੱਕ ਪਾਸ, ਜਿਹੜਾ ਮਰਜ਼ੀ ਚੈੱਕ ਕਰਾ ਕੇ ਲੈ।
ਕਿੰਨੇ ਦੀ? ਛੋਟਾ ਜਿਹਾ ਮੁੱਲ।
ਇਹਦਾ ਮੁੱਲ ਤੇ 26,500 ਰੁਪਏ ਰੱਖਦੇ ਹਾਂ। ਹਾਂ, 1000 ਖੰਡ ਛੱਡ ਦਿਆਂਗੇ, 25.5 ਲੈ।
26,500। 7 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ, 7 ਤੋਂ ਪਲੱਸ ਆ ਬਾਈ ਕਹਿੰਦਾ।
ਸੱਤਾਂ ਤੋਂ ਪਲੱਸ ਆ।
ਫੇਰ ਕਿਹੜਾ ਟਾਈਮ ਰਹਿ ਗਿਆ, 1.75 ਮਹੀਨੇ ਰਹਿ ਗਏ ਆ। 7 ਤੋਂ ਬਾਹਰ ਗੱਭਣ, ਚੈੱਕ ਪਾਸ, ਹੋਰ ਮਹੀਨੇ ਖੰਡ ਤੇ ਕਰਦਾ ਇਹਨੇ ਲਾਹੇ ਪੈ ਜਾਣਾ। ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ, ਕਈ ਭੈਣ ਭਰਾ ਕੱਚਾ ਪਸ਼ੂ ਲੈ ਲੈਂਦੇ ਆ, 15 ਦਿਨ ਪਹਿਲਾਂ ਪਸ਼ੂ ਵਿਕਰੀ 'ਚ ਆ ਜਾਂਦਾ ਹੁੰਦਾ, ਮਹੀਨਾ ਸਾਂਭਣੀ ਪਊਗੀ।
ਬਾਕੀ ਥਣ ਥੁਣ ਬਹੁਤ ਵਿੱਥੇ ਪਿਆ ਉਹਦੇ ਥਣ ਥਣ ਬਹੁਤ
ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ, ਕੋਈ ਜੁੜਮੇ ਜੇ ਥਣ ਨਹੀਂ, ਕੋਈ ਨਿੱਕੇ ਨਿੱਕੇ ਨਹੀਂ, ਪੂਰਾ ਹੱਥ ਦੀ ਚੁਆਈ ਵਾਲਾ ਥਣ ਆ। 26,500 ਦੀ ਦੇ ਦੇਣੀ ਆ, 1000 ਵਿੱਚੋਂ ਬਾਈ ਕਹਿੰਦਾ ਛੱਡ ਦਿਆਂਗੇ, ਮਾਨ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ, ਨਰਮ ਜਿਹਾ ਬੰਦਾ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ। 25,500 ਦੀ ਬਾਈ ਦੇ ਦੂ, ਜੋੜਾ ਲੈ ਲੂ, ਹੋਰ 1000 ਛੱਡ ਦੂ ਵਿੱਚੋਂ। ਆ 32,500 ਦੀ ਵਿੱਚੋਂ ਛੋੜ ਕਰ ਦੂ, ਮੁੱਲ 33.5 ਆ, ਚਲ 1000 ਛੱਡ ਦੂ ਵਿੱਚੋਂ, ਛੋੜ ਵੀ ਕਰ ਦੂ।
ਆ। ਜਰਸੀ
ਤੇ ਆ 3 ਨੰਬਰ ਤੇ ਇੱਕ ਹੋਰ ਵੈੜ ਆ।
ਇਹ HF ਦੇ ਪੇਟੋਂ ਪੈਦਾ ਹੋਈ ਵੀ ਹੈ ਜੀ, ਜਰਸੀ ਦੇ ਸੀਮਨ ਦੀ, ਵੱਡੀ ਬੁੱਢੀ ਬਹੁਤ ਆ।
ਅੱਛਾ,
ਪਹਿਲਾ ਸੂਆ, 5.5 ਮਹੀਨੇ ਦੀ ਗੱਭਣ, ਚੈੱਕ ਪਾਸ।
5.5 ਦੀ।
ਹਾਂਜੀ, ਸੀਲ ਠੰਡੀ ਬਥੇਰੀ, ਜਾਂ ਮਰਜ਼ੀ ਲੈ
ਡਾਕਟਰ ਆਪਦਾ ਦੇਗਾ ਕਿ ਅਗਲਾ ਆਪਦਾ ਹੀ ਲਿਆਵੇ?
ਬਾਈ, ਆਪਦਾ ਆਪ ਲਿਆਵੇ, ਆਪਣੀ ਤਾਂ ਚੈੱਕ ਕਰੇ ਆਪ ਨਹੀਂ ਨਾ ਡਾਕਟਰ।
ਠੀਕ ਹੈ,
ਆਪਾਂ ਤਾਂ ਡਾਕਟਰ ਨੇ ਕਹਿਤਾ ਵੀ ਆਪਾਂ ਲੈ ਲਈ, ਚੈੱਕ ਕਰਾਈ ਡਾਕਟਰ ਨੇ, ਡਾਕਟਰ ਨੇ ਕਹਿਤਾ ਵੀ ਇੰਨੇ ਟਾਈਮ ਦੀ ਗੱਭਣ, ਆਪਾਂ ਲੈ ਲਈ ਵਾ।
ਤੂੰ ਲੈ ਲਈ।
ਆਪਾਂ ਹੁਣ ਐਵੇਂ ਕਹਿ ਕਿ ਵੀ ਮੈਂ ਡਾਕਟਰ, ਆਪਾਂ ਕੋਈ ਡਾਕਟਰ ਨਹੀਂ ਵੀ, ਆਪਦਾ ਡਾਕਟਰ ਲੈ ਕੇ ਚੈੱਕ ਕਰਾਓ।
ਡਾਕਟਰ ਲੈ ਆਵੇ,
ਹਾਂ, ਆਪਣੀ ਚੈੱਕ ਕਰਾਈ ਵੀ।
ਕੱਢੀਏ ਬਾਹਰ ਨੂੰ, ਜਾਣੀ ਕਿ ਤੂੰ ਤਸੱਲੀ ਨਹੀਂ ਦਿੰਦਾ।
ਨਹੀਂ, ਤਸੱਲੀ ਦਾ ਆਪਾਂ ਕਾਹ ਦੇਣੀ, ਅਗਲਾ ਆਪਦੀ ਚੈੱਕ ਕਰਾ ਲੇ। ਆਪਾਂ ਚੈੱਕ ਕਰਾ ਕੇ ਲਿਆਂਦੀ, ਮੁੜ ਕੇ ਅਗਲਾ ਕਹਿੰਦਾ 5-4 ਦਿਨ ਵੱਧ ਲੈ ਗਈ, ਮੁੜ ਕੇ ਅਗਲਾ ਕਹਿੰਦਾ ਬਾਈ ਤੂੰ ਇੰਨੇ ਟਾਈਮ ਦੀ ਕਹਿੰਦਾ।
ਆਹ ਫਿਰ ਰੌਲਾ ਪੈਂਦਾ।
ਆਪਾਂ ਐਵੇਂ ਕਹੇ ਆਪਾਂ ਕਿਹੜਾ ਡਾਕਟਰ ਆ ਹਨਾ।
ਹਾਂ ਦੋਸਤੋ, ਬਾਈ ਕਹਿੰਦਾ ਆਪਣੇ ਵੱਲੋਂ 5.5 ਮਹੀਨੇ ਦੀ ਗੱਭਣ, ਚੈੱਕ ਪਾਸ ਹੈ, ਗਾਰੰਟੀ ਹੈ। ਬਾਕੀ ਜਿਹਦੇ ਪਸੰਦ ਆਊ ਚੈੱਕ ਕਰਾ ਕੇ ਬਾਈ ਕਹਿੰਦਾ ਮੈਂ ਦੇਊਂਗਾ।
ਅਗਲਾ ਡਾਕਟਰ ਲਿਆਵੇ, ਨਹੀਂ ਜੇ ਨਾ ਮਿਲਿਆ ਡਾਕਟਰ ਫਿਰ ਬਾਈ ਕਹਿੰਦਾ ਇੱਥੋਂ ਪਿੰਡੋਂ ਡਾਕਟਰ ਸੱਦ ਦੂੰਗਾ। 5.5 ਦੀ ਗੱਭਣ, ਚੈੱਕ ਪਾਸ, HF ਵੈੜ ਦੇ ਬਾਈ ਕਹਿੰਦਾ ਸੀਵਨ ਲਵਾਇਆ ਸੀ ਜਰਸੀ ਦਾ, HF ਦੇ ਪੇਟੋਂ ਪੈਦਾ ਹੋਈ ਆ, ਬਦਾਮੀ ਰੰਗ ਦੀ ਵੱਡੀ ਵੈੜ, ਤਾਂ ਹੀ ਵੈੜ ਦਾ ਕੱਦ ਵੱਡਾ। ਅਮਰੀਕਨ ਗਾਂ ਵੈੜ ਵੱਡੀ ਹੋਊਗੀ ਜਿਹਦੇ ਸੀਵਨ ਲਵਾਇਆ ਹੋਊਗਾ।
ਬਹੁਤ ਵੱਡੇ ਕੱਦ ਕੱਠ ਆ, ਬਾਕੀ ਸੀਲ ਠੰਡੀ ਫਰੀ, ਥਣ ਥੁਣ ਚਾਰ ਹੀ।
ਥਾਣੇ ਦੇ ਵੀ ਸੋਹਣੇ, ਚਾਰ ਹੀ ਥਣ ਆ ਮੋਟੇ ਮੋਟੇ।
ਮੂੰਹ
ਜਾਇਜ਼ ਜਿਹਾ ਮੁੱਲ ਇਹਦਾ ਵੀ, ਅਗਲਾ ਆਵੇ ਤੇ ਲੈ ਜੇ, ਕੋਈ ਭਕਾਈ ਨਹੀਂ। 1000 ਕਤੇ ਤੋਂ ਛਡਾਉਣਾ ਵੀ ਪਹਿਲਾਂ।
ਇਹਦਾ ਮੁੱਲ 30,500 ਰੁਪਈਆ।
30,500, 29,500 ਦੇ ਚੱਕੋ ਬਈ।
ਹਾਂ, 29,500 ਦੀ ਦੇ ਦਾਂਗੇ। ਹਾਂ, ਬਹੁਤ ਵੱਡੀ 70,000 ਦੀ 75 ਦੀ ਵੱਛੀ ਆ, ਹੋ ਸਕਦਾ ਵੱਧ ਹੀ ਨਿਕਲ ਕੇ ਤਿਆਰ ਹੋ ਕੇ ਤਾਂ।
ਠੀਕ ਹੈ ਦੋਸਤੋ, ਬਾਈ ਕਹਿੰਦਾ 70-75 ਹਜ਼ਾਰ ਦੀ ਵੱਛੀ ਹੈ ਜਦੋਂ ਤਿਆਰ ਹੋ ਜਾਂਦੀ ਹੈ। 30,500 ਮੁੱਲ, 29,500 ਦੀ ਬਾਈ ਦੇ ਦੂਗਾ। ਤਿੰਨਾਂ ਪਸ਼ੂਆਂ 'ਚ ਹਜ਼ਾਰ ਹਜ਼ਾਰ ਬਾਈ ਨੇ ਛੱਡਤਾ। ਇੱਕ ਨੰਬਰ 33.5 ਦੀ, 32.5 ਦੀ ਲੈ ਜਾਓ, ਵਿੱਚੋਂ ਛੋੜ ਕਰ ਦੂ ਬਾਈ। ਦੋ ਨੰਬਰ 25.5 ਦੀ, 26.5 ਮੁੱਲ ਆ। ਤਿੰਨ ਨੰਬਰ 30.5 ਦੀ, 29.5 ਦੀ ਬਾਈ ਦੇ ਦੂਗਾ। ਚਾਰ ਚਾਰ ਹੀ ਥਣ ਆ, ਕਿਸੇ ਦੇ ਵਾਧੂ ਫੋਟ ਛੰਗ ਨਹੀਂ। ਵੱਡੀ ਵੈੜ ਆ, ਜੇ ਕੋਈ ਭੈਣ ਭਰਾ ਵੱਡੀ ਲੈਣ ਦਾ ਵੈੜ ਚਾਹਵਾਨ ਹੋਵੇ। HF ਦੇ ਪੇਟੋਂ ਪੈਦਾ ਹੋਈ ਹੈ, ਜਰਸੀ ਦਾ ਸੀਵਨ ਲੱਗਿਆ ਸੀ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਜਿਹੇ ਮੁੱਲ ਦੇ ਤਿੰਨ ਪਸ਼ੂ, ਜਿਹਦੇ ਜਿਹੜਾ ਵੀ ਪਸੰਦ ਆਉਂਦਾ।
ਉਹ ਇੱਕ
ਇੱਕ ਹੋਰ ਆ, ਟਲਦਾ ਨਹੀਂ ਫਿਰ।
ਹਾਂ,
ਇਹਦਾ ਕਹਿਣਾ ਸੂਆ
ਇਹ ਪਹਿਲਣ ਆ ਜੀ, 4 ਦੰਦ ਵੱਛੀ ਆ, ਫਾਰਮ ਚ ਲਈ ਵੀ ਆਪਣੀ, ਕੱਚੀ ਆ ਇਹ 10 ਦਿਨ ਦੀ।
10 ਦਿਨਾਂ ਦੀ।
ਹਾਂ, ਵਿਖਾ ਦਿੰਦੇ ਆ, ਇਹਦਾ ਰੇਟ ਫੋਨ ਤੇ ਕਰ ਲਾਂਗੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਦੇਊਗੀ 20 ਤੋਂ ਪਲੱਸ, ਗਾਰੰਟੀ ਵਾਲਾ।
ਕੱਢੀਏ ਬਾਹਰ। ਦੋਸਤੋ 20 ਤੋਂ ਪਲੱਸ ਦੁੱਧ ਦੇ ਦੂ ਬਾਈ ਕਹਿੰਦਾ, ਗਾਰੰਟੀ ਵਾਲਾ। ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਕੰਡੇ ਤੇ ਜੋਕ ਕੇ ਲੈ ਜੇ, ਕਿਉਂਕਿ ਗਾਰੰਟੀ ਹੈ ਇਹਦੀ ਸਿਕੰਦਰ ਦੀ।
ਵੱਡੀ ਬਹੁਤ।
10 ਕਿਲੋ ਸੁਬਾਹ, 10 ਕਿਲੋ ਸ਼ਾਮ ਨੂੰ। ਕੱਦ ਕਾਠ ਵੱਡਾ ਹੀ ਆ ਵੈੜ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਖੁੱਲੇ ਡੁੱਲੇ ਢਾਂਚੇ ਦੀ ਆ। ਬਾਕੀ ਫੋਨ ਤੇ ਬਾਈ ਕਹਿੰਦਾ ਇਹਦਾ ਮੁੱਲ ਕਰ ਲਾਂਗੇ ਕੱਚੀ ਕਰਕੇ। ਲੇਵਾ ਲਾਊ ਬਹੁਤ, ਕਿਉਂਕਿ ਬਾਲਟੇ ਨਾਲ ਚਾਰ ਚੁਫੇਰੇ ਪਈਆਂ ਬਹੁਤ ਆ। ਚਿੱਚੜ ਚੁੱਚੜ ਵੀ ਤੋੜ ਲਿਆ ਕਰੋ, ਚਿੱਚੜ ਉਹ ਨਾਲ ਹੀ ਤੋੜਦਾ।
ਗਾਂ ਨੂੰ ਗਿਫਟ ਦੇ, ਇਹ ਗਿਫਟ ਦੇ ਦਿਆ ਗਾਂ।
ਠੀਕ ਹੈ ਦੋਸਤੋ, ਵੈੜ ਬਹੁਤ ਚੰਗੀ ਹੈ, ਵੱਡੀ ਵੈੜ ਆ, ਪਹਿਲੇ ਸੂਏ ਸੂੰਦੀ ਆ, ਦੁੱਧ 20 ਕਿਲੋ ਤੋਂ ਬਾਹਰ ਬਾਈ ਦੱਸਦਾ ਪਿਆ ਜੂ। ਪੂਰੀ ਵੱਡੀ ਵੈੜ, ਫੁੱਲ ਵਜਨ ਵਾਲੀ। ਘੁਮਾ ਲਿਆ ਸਿਕੰਦਰਾ। ਮੁੱਲ ਜਾਇਜ਼ ਹੀ ਹੋਊ?
ਜਾਇਜ਼ ਹੀ ਰੱਖਾਂਗੇ, ਕੋਈ ਨਹੀਂ। ਇੱਕ ਮਿੰਟ, ਮੈਂ ਵੀਡੀਓ ਬਣਾਈ ਜਾਂਦਾ, ਫੋਨ ਲਾਉਣਾ।
ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ, ਕੋਈ ਗੱਲ ਨਹੀਂ, ਕਰ ਲਾਂਗੇ ਫੋਨ ਤੇ।
ਹਾਂ, ਭਾਊ ਦੇ ਜਾਣੀ ਆ ਤਾਂ ਉਹ ਭੇਜ ਦੇ।
ਠੀਕ ਹੈ, ਭਾਊ ਦਾ ਫੋਨ ਆ ਗਿਆ।
ਭਾਊ ਦਾ ਫੋਨ ਆ ਗਿਆ ਵੀ ਆਈ ਜਾਂਦਾ, ਕਹਿੰਦਾ ਮੈਂ ਲੈ ਕੇ ਜਾਣੀ ਆ।
ਠੀਕ ਹੈ ਦੋਸਤੋ, ਪਹਿਲਾਂ ਪਹਿਲਾਂ ਕੋਈ ਭੈਣ ਭਰਾ ਫੋਨ ਲਾ ਲੇ। ਨਹੀਂ ਬਾਈ ਕਹਿੰਦਾ ਇੱਕ ਵਪਾਰੀ ਆਉਂਦਾ, ਮਿੱਤਰ ਪਿਆਰਾ ਹੀ ਆ ਭਾਊ, ਸਰਜੀਤਪੁਰੇ ਤੋਂ ਆਇਆ, ਪਾਕਿਸਤਾਨ ਚੋਂ ਆ, ਪਰ ਰਹਿੰਦਾ ਹੁਣ ਪੰਜਾਬ 'ਚ, ਪਰ ਬੁੜਾ ਆਇਆ ਸੀ ਉਹਨਾਂ ਦਾ ਵੱਡਾ ਪੁਰਾਣਾ।
ਹੁਣ ਪੰਜਾਬ ਵਾਲੇ ਹੀ ਵੱਜਦੇ ਆ ਤੇ ਨਹੀਂ ਉਹ ਆਉਂਦਾ ਹੋਰ ਘੰਟੇ ਖੰਡ ਤੇ ਕਰਾਉਣੀ ਆ ਜਾਣਾ। ਤੇ ਜੇ ਕੋਈ ਲੈਣ ਦਾ ਚਾਹਵਾਨ ਆ ਤੇ ਪਹਿਲਾਂ ਪਹਿਲਾਂ ਫੋਨ ਬਾਈ ਕਹਿੰਦਾ ਲਾ ਲਓ। ਫੁੱਲ ਚੰਗੀ ਵੱਛੀ, 20 ਕਿਲੋ ਦੁੱਧ ਪਿਆ ਜੂ, ਵੱਡੇ ਕੱਦ ਵਾਲੀ ਆ, ਵਜਨ ਵਾਲੀ ਆ। ਬਾਕੀ ਝੋਲੀ ਲਾਊ ਬਹੁਤ, ਵਲ ਢਿੱਲਾਂ ਪਈਆਂ ਬਹੁਤ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਆ, ਤਿੰਨ ਗੱਭਣ ਵਹਿੜਾਂ, ਇੱਕ ਤਾਂ ਸੂਣ ਨੂੰ ਆ ਤਿਆਰ ਹੀ ਆ, 10 ਦਿਨਾਂ ਦੀ ਕੱਚੀ ਆ, ਹਾਜ਼ਰੀ ਆ, ਵੱਛੀ ਲਾਹੇ ਪਈ ਵੀ ਆ, ਸੀਲ ਸਾਊ ਫੁੱਲ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਧੱਕੇ ਨਾਲ ਲੱਤ ਵਿੱਚ ਚਕਾਉਂਦਾ ਤਾਂ ਵੀ ਨਹੀਂ ਚੱਕਦੀ। ਬਾਕੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।